ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਵਿੱਚ। ਅਸੀਂ ਆਏ ਆ ਇੱਧਰ ਅਮਰੂਦਾਂ ਵਾਲੀ ਮੋਟਰ ਵੱਲ। ਇੱਧਰ ਇੱਧਰ ਸਾਰਿਆਂ ਨੂੰ ਵੱਤਰ ਲਵਾਏ ਦੇ ਸੀ ਤੇ ਬੋਰ ਵੱਲ ਆਏ ਆ। ਆਪਣੇ ਨਿਸ਼ਾਨੀਆਂ ਰੱਖੀਆਂ ਮੋਟਰਾਂ ਦੀਆਂ, ਕੀ ਨਾਮ ਆ ਇਹ ਅਮਰੂਦਾਂ ਵਾਲੀ, ਉਹ ਵਿਚਕਾਰਲੀ, ਉਹ ਪਿੰਡ ਵਾਲੀ, ਉਹ ਟਰੈਕਟਰ ਵਾਲਾ ਬੋਰ। ਹੁਣ ਇੱਧਰ ਵੱਤਰ ਲਵਾਇਆ ਸੀ ਤੇ ਵੱਤਰ ਲਵਾਇਆ ਸੀ ਤੇ ਹੁਣ ਅਸੀਂ ਆਏ ਆ ਇੱਧਰ ਪਾਣੀ ਛੱਡਣ। ਉਹ ਵਿਚਕਾਰਲੀ ਮੋਟਰ ਚਲਾਤੀ ਆ, ਹੁਣ ਇੱਧਰਲੀ ਚਲਾਉਣ ਆਏ ਆ। ਇੱਧਰਲੀ ਪੈਲੀ ਨੂੰ ਆਹ ਗਾਂਹ ਇੱਧਰ ਹੁਣ ਪਾਣੀ ਛੱਡਣਾ ਵਾ। ਚੈੱਕ ਕਰੋ ਬੂਟਾ, ਇੱਧਰ ਰੂੜੀ ਰੂੜੀ ਪਾਈ ਆ ਤੇ ਇੱਧਰ ਆ ਵੇਖੋ ਗਰੋਥ ਵੇਖੋ ਝੋਨੇ ਸਦਾ ਹੀ ਆ। ਤਾਂ ਹੀ ਮੈਂ ਕਹਿੰਦਾ ਰੂੜੀ ਪਾਉਣੀ ਜ਼ਰੂਰੀ ਆ। ਰੂੜੀ ਨਾਲ ਇਹ ਹੈ ਕਿ ਗਰੋਥ ਬਹੁਤ ਬਣਦੀ ਬੂਟੇ ਦੀ। ਮੋਟਰ ਚਲਾ ਦਾਂ, ਜਾ ਕੇ ਮੋਟਰ ਚਲਾ ਦਈਏ। ਮੋਟੀ ਮਿਲ ਗਈ, ਉੱਧਰ ਨੱਕਾ ਮਿਲਣਾ ਵਾ, ਉਹ ਤਾਂ ਪਰਲੀ ਸਾਈਡ ਇੱਧਰ ਇੱਧਰ ਪਾਣੀ ਲੱਗਣਾ ਵਾ। ਸਿਸਟਮ ਅਸੀਂ ਸਾਰੇ ਰੱਖਿਆ, ਉਹਦਾ ਇੱਧਰ ਇੱਧਰ ਪਾਣੀ ਲੱਗਣਾ, ਆਹ ਮੋਟਰ ਦਾ ਇੱਧਰ ਇੱਧਰ ਸਾਰਾ ਇੱਧਰ ਪਾਣੀ ਲੱਗਣਾ। ਇਹ ਸਾਡੀਆਂ ਜਿਹੜੀਆਂ ਪੈਪਾਂ ਵਾ, ਉਦੋਂ ਸਾਡੇ ਟਾਵੇਂ ਟਾਵੇਂ ਜ਼ਿਆਦਾ ਪਈਆਂ ਸੀ ਇੱਧਰ, ਜਦੋਂ ਅਸੀਂ ਆਹ ਪਾਈਆਂ। ਲੱਗਾ ਮੋਟਰ ਚਲਾਉਣ। ਬਾਹਰ ਬੜਾ ਮੋਟਰ ਤੇ ਪਿਆ ਵਾ ਤੇ ਖਲਾਰਾ ਖਲੂਰਾ ਬਹੁਤ ਪਿਆ ਵਾ, ਸਫਾਈ ਕਰਨ ਵਾਲੀ ਮੋਟਰ ਦੀ। ਆਹ ਇਹ ਚੁਰਾਨਵੇਂ ਵੀ ਵਧੀਆ, ਇਹ ਵੀ ਬਹੁਤ ਵਧੀਆ, ਝਾੜ ਬਹੁਤ ਆਇਆ। ਪੰਜ ਹਜ਼ਾਰ ਨੌ ਅਜੇ ਚ ਬੂਟੀ ਸਪਰੇਅ ਕੀਤੀ ਆ, ਆਖੋ ਦੋ ਸੌ ਚਾਲੀ ਮਾਰੀ ਸੀ ਨਾ, ਬੂਟੀ ਦੀ ਹਾਲਤ ਵੇਖੋ ਕੀ ਬਣ ਗਈ। ਚੈੱਕ ਕਰੋ ਝੋਨਾ, ਚੈੱਕ ਕਰੋ। ਹਾਂ, ਇਹ ਨਾ ਰੂੜੀ ਦਾ ਬਹੁਤ ਫਾਇਦਾ ਵਾ। ਰੂੜੀ ਪਾਈਏ ਨਾ, ਝੋਨੇ ਦਾ ਵੱਖਰਾ ਹੀ ਹੈ। ਇਹਨੂੰ ਖਾਦਾਂ ਬਹੁਤ ਘੱਟ ਪੈਣੀਆਂ, ਇੱਕ ਦੋ ਦੋ ਖਾਦਾਂ ਜੀ। ਵੇਖੋ ਕਿੱਦਾਂ ਬਣਿਆ। ਜਿੱਥੇ ਮਾੜੀ ਮੋਟੀ ਜਿੱਦਾਂ ਇੱਦਾਂ ਦੇ ਥਾਂ 'ਚ ਮਾੜਾ ਮੋਟਾ ਛਿੱਟਾ ਜਿਹਾ ਛੈਣਾ ਜਿਹਾ ਖਿਲਾਰਨਾ ਸੀ, ਉਹ ਖਿਲਾਰਤਾ। ਕਿਉਂਕਿ ਜੇ ਅਸੀਂ ਰੂੜੀ ਨਹੀਂ ਪਾਉਂਦੇ, ਫਿਰ ਤੀਜੀ ਪੈ ਕੇ ਚੌਥੀ ਦਾ ਸ਼ ਉਹ ਛੈਣਾ ਖਿਲਾਰਨਾ ਪੈਂਦਾ। ਇੱਦਾਂ ਦੇ ਸੀਨ ਹੁੰਦੇ ਆ। ਨੱਕਾ ਇੱਧਰੋਂ ਮੇਲ ਜੀ। ਚੈੱਕ ਕਰੋ, ਤਾਂ ਇਹ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਤੇ ਤੁਸੀਂ ਦੱਸਿਓ ਤੁਹਾਡੇ ਕਿੱਦਾਂ ਰੈ ਖਾਦ ਖੂਦ ਦਾ ਚੱਕਰ। ਸਾਡੇ ਤੇ ਖਾਦ ਦਾ ਬੜਾ ਇੱਧਰ ਗੁਰਦਾਸਪੁਰ ਏਰੀਆ 'ਚ ਰੈਕ ਨਹੀਂ ਲੱਗਦਾ, ਤੇ ਆ ਪਤਾ ਨੀ ਕੀ ਚੱਕਰ ਆ। ਖਾਦ ਬਹੁਤ ਮੁਸ਼ਕਿਲ ਨਾਲ ਮਿਲਦੀ ਇੱਧਰ। ਪਹਿਲੋਂ ਲਿਆਂਦਾ ਸੀ ਜਿਹੜਾ ਦੋ ਸੌ ਬਰੂ, ਉਹ ਤੇ ਪਾਤਾ ਵਾ। ਉਦੋਂ ਗਲਤੀ ਕਰ ਲਈ ਨਾ, ਥੋੜ੍ਹੀ ਹੋਰ ਚੁੱਕ ਲੈਣੀ ਚਾਹੀਦੀ। ਵੇਖੋ ਝੋਨਾ ਗਰੋਥ। ਦੱਸਿਓ ਤੁਸੀਂ ਵੀ ਕਿੱਦਾਂ ਤੁਹਾਡੇ ਰੈਕ ਰੂਕ ਖਾਦ ਖੂਦ ਦੀ ਤਾਂ ਨਹੀਂ ਤੰਗੀ ਤੁੰਗੀ? ਸਾਡੇ ਤੇ ਤਾਂ ਤੰਗੀ। ਵੀ ਇੱਕ ਸੌ ਦਸ ਹੀ ਬੀਜ ਆ, ਉਹ ਜੰਗਲੀ ਲੇਟ ਵੀ ਆ, ਇੱਧਰ ਗੇਤਾ ਲੱਗਾ ਵਾ ਇਹਨਾਂ 'ਚ, ਪਰ ਰੂੜੀ ਪਈ ਆ, ਉਹਨਾਂ 'ਚ ਰੂੜੀ ਨਹੀਂ ਪਈ, ਇਹ ਚੱਕਰ। ਜੇ ਬਲੌਗ ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।